ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਕੇਆਰਟੀ ਨਿਊਜ਼ ਨੈਟਵਰਕ ਤੇ ਮੈਂ ਹਾਂ ਜਤਿੰਦਰ ਸੋਢੀ, ਜ਼ਿਲ੍ਹਾ ਗੁਰਦਾਸਪੁਰ।
ਭਰਾ ਪਰ ਚੱਲਣਾ ਲੱਗੇ ਪਾਉਣ, ਮੈਂ ਮਾਂ ਲੈਂਟਰ
ਤੂੰ ਬੰਦ। ਇਹ ਟੋਇਆ ਚਾਲੀ ਬਾਈ ਵੀਹ ਪੱਚੀ ਹੋ ਸਕਦਾ ਜੀ, ਐਡਾ ਸਾਈਜ਼ ਹੈ ਜੀ।
ਸਵਾ ਕੁ- ਸਵਾ ਕੁ ਪੰਜ ਵਜੇ ਦੀ ਗੱਲ ਹੈ ਵੀ ਯਕਦਮ ਪਹਿਲਾਂ ਦੋ ਛੋਟੇ ਧਮਾਕੇ ਹੋਏ ਤੇ ਉਸ ਤੋਂ ਬਾਅਦ ਇੱਕ ਬਹੁਤ ਵੱਡਾ ਹੋਇਆ, ਜਿਹਦੇ ਨਾਲ ਕਿ ਪੂਰੇ ਸਾਡੇ ਜਿਹੜੇ ਘਰਾਂ ਦੇ ਜਿਹੜੇ ਸ਼ੀਸ਼ੇ ਵੀ ਉਹ ਖੁੱਲ ਗਏ, ਜਿਹੜੇ ਚਵਾਰਿਆਂ ਦੇ ਉੱਤੇ ਉਹਨਾਂ ਦੇ ਥੋੜੇ ਕਰੈਕ ਕਰੈਕ ਹੋ ਗਏ ਥੋੜੇ ਥੋੜੇ ਉੱਪਰ ਵਾਲੇ ਸ਼ੀਸ਼ੇ, ਕਿ ਇੱਥੋਂ ਜਿਹੜਾ ਘੱਟੋ ਘੱਟ ਦੋ ਕਿਲੋਮੀਟਰ ਹੈ ਪਿੰਡ ਸਾਹਮਣੇ ਝੰਡਾ ਲਵਾਣਾ। ਉਹ ਸਾਰੇ ਪਾਸੇ ਤੁਹਾਨੂੰ ਪਤਾ ਦਹਿਸ਼ਤ ਦਾ ਮਾਹੌਲ ਹੈ ਇਸ ਟਾਈਮ। ਇਸ ਤੋਂ ਪਹਿਲਾਂ ਵੀ ਇਦਾਂ ਹੀ, ਪਰ ਹੁਣ ਬਹੁਤ ਜ਼ਿਆਦਾ ਹੋ ਗਿਆ ਹੁਣ। ਹਾਂਜੀ।